ਵਿਰਸਾ ਚ ਵਿਰਸੇ ਚੋਂ ਚੀਜ਼ ਮਿਲੀ ਹੈ ਨਾ ਕਲਗੀਧਰ ਪਾਤਸ਼ਾਹ ਤੋਂ, ਉਹ ਮਿਲੀ ਹੈ ਸਿੱਖੀ ਸਾਨੂੰ, ਸਿਦਕ ਮਿਲਿਆ ਸਾਨੂੰ, ਭਰੋਸਾ ਮਿਲਿਆ ਸਾਨੂੰ ਸਤਿਗੁਰ ਦੇ। ਸਿੱਖੀ, ਸਿਦਕ ਤੇ ਭਰੋਸਾ, ਇਹ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਨੇ।
ਭਰੋਸਾ।
ਆਪਣੀ ਸਿੱਖੀ ਨੂੰ ਕਾਇਮ ਰੱਖਣਾ, ਆਪਣੇ ਗੁਰੂ ਤੇ ਭਰੋਸਾ ਰੱਖਣਾ, ਸਿਦਕ ਰੱਖਣਾ। ਜੇ ਥੋੜਾ ਹੈ ਤੇ ਥੋੜਾ ਹੈ, ਤੇ ਜ਼ਿਆਦਾ ਹੈ ਤੇ ਜ਼ਿਆਦਾ, ਹੋਰ ਦਰ ਤੇ ਭਟਕਣਾ ਨਹੀਂ। ਮੇਰੀ ਗੱਲ ਬੜੀ ਪੱਲੇ ਬੰਨ੍ਹ ਕੇ ਰੱਖਣਾ, ਗੁਰੂ ਤੋਂ ਵੱਡਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ। ਜਿਹੜੀ ਜੋਤ ਮੇਰੇ ਅੰਦਰ ਜਗ ਰਹੀ ਹੈ, ਉਹ ਤੁਹਾਡੇ ਅੰਦਰ ਵੀ ਜਗ ਰਹੀ ਹੈ। ਥਾਂ ਉੱਚਾ ਨੀਵਾਂ ਹੋ ਸਕਦਾ ਹੈ ਡਿਗਰੀਆਂ ਦੇ ਹਿਸਾਬ ਨਾਲ, ਪਰ ਜੇ ਤੁਸੀਂ ਵੀ ਕਮਾਈ ਕਰੋ ਸਤਿਗੁਰੂ ਜੀ ਦੀ ਤੇ ਤੁਸੀਂ ਵੀ ਉੱਚੇ ਜਾ ਸਕਦੇ ਹੋ। ਕੋਈ ਜ਼ਰੂਰੀ ਨਹੀਂ ਵੀ ਸੰਤ ਕੋਲ ਜ਼ਿਆਦਾ ਜੋਤ ਹੈ ਤੇ ਤੁਹਾਡੇ ਕੋਲ ਜੋਤ ਨਹੀਂ ਹੈ। ਜੋਤ ਸਾਰੇ ਦੇ ਅੰਦਰ ਹੀ ਹੈ, ਬਸ ਕਮਾਈ ਦੀ ਲੋੜ ਹੈ। ਤੁਸੀਂ ਵੀ ਕਮਾਈ ਕਰਕੇ ਉੱਚਾ ਜਾ ਸਕਦੇ ਹੋ, ਤੁਸੀਂ ਭਜਨ ਕਰਕੇ ਉੱਚਾ ਜਾ ਸਕਦੇ ਆ। ਜਿਸ ਤਰ੍ਹਾਂ ਅੱਜ ਪੜ੍ਹਾਈਆਂ ਕਰਕੇ ਕੋਈ ਡਾਕਟਰ ਬਣ ਗਿਆ, ਕੋਈ ਇੰਜੀਨੀਅਰ ਬਣ ਗਿਆ, ਕੋਈ ਕਥਾਵਾਚਕ ਬਣ ਗਿਆ, ਕੋਈ ਕੀਰਤਨੀਆ ਬਣ ਗਿਆ, ਕੋਈ ਸੰਤ ਬਣ ਗਿਆ, ਕੋਈ ਸਾਧੂ ਬਣ ਗਿਆ। ਆਪਣੇ ਆਪਣੇ ਲੈਸਨ ਨੇ, ਡਿਗਰੀਆਂ ਨੇ। ਇਹ ਜਿਹੜੇ ਸਤਿਗੁਰਾਂ ਦੀ ਕਮਾਈ ਕਰਦੇ ਨੇ, ਉਹਨਾਂ ਨੂੰ ਕਮਾਈਆਂ ਕਰਕੇ ਉੱਪਰ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਸੰਤ ਜੀ ਕਹਿ ਵੀ ਦਿੰਦੇ ਆ, ਭਗਤ ਜਨ ਕਹਿ ਦਿੰਦੇ ਆ, ਸਾਧੂ ਕਹਿ ਦਿੰਦੇ ਆ ਆਪਾਂ ਉਹਨਾਂ ਨੂੰ। ਬੜੇ ਸਾਧੂ ਨੇ, ਬੜੇ ਸੰਤ ਨੇ, ਭਗਤ ਨੇ, ਭਗਤ ਜਨ ਨੇ, ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਪੰਦਰਾਂ ਭਗਤਾਂ ਦਾ ਵੇਰਵਾ ਸਤਿਗੁਰੂ ਨੇ ਦਿੱਤਾ, ਸਰੀਰ ਕਰਕੇ ਸਨ। ਪਰ ਹੁਣ ਇੱਥੇ ਸਤਿਗੁਰੂ ਜੀ ਨੇ ਸਾਹਿਬ gurbani ਸਾਹਿਬ ਸ਼ਬਦ ਗੁਰੂ ਚ ਹੈ, ਸਾਡੇ ਗੁਰੂ ਹੈ ਉਹ ਸ਼ਬਦ ਗੁਰੂ ਨੇ, ਦੇਹਧਾਰੀ ਗੁਰੂ ਕੋਈ ਨਹੀਂ ਆਉਣ ਸਾਡਾ। ਧਿਆਨ ਰੱਖਣਾ ਆਪਾਂ, ਕਿਸੇ ਨੂੰ ਦੇਹਧਾਰੀ ਗੁਰੂ ਬਣਾਉਣਾ ਵੀ ਨਹੀਂ ਆਪਾਂ ਨੇ। ਡਾਕਟਰ ਕੋਲ ਜਾ ਸਕਦੇ, ਦਵਾਈ ਲੈ ਸਕਦੇ, ਉਹਨੂੰ ਗੁਰੂ ਨਹੀਂ ਬਣਾ ਸਕਦੇ ਆਪਾਂ। ਕਿਸੇ ਦਾ ਸਿਰ ਪੀੜ ਹੋ ਰਿਹਾ ਹੈ, ਸਿਰ ਪੀੜ ਹੋ ਜਾਂਦਾ ਹੈ ਨਾ, ਦੁੱਖ ਹੈ ਸੁੱਖ ਹੈ ਸਾਰਿਆਂ ਨੂੰ, ਮੇਰੇ ਨਾਲ ਵੀ ਹੋ ਜਾਂਦਾ ਹੈ। ਮਹਾਂਪੁਰਖਾਂ ਨੂੰ ਦੇਖਦਾ ਸਾਰਿਆਂ ਨੂੰ ਤਕਲੀਫਾਂ ਬੜੀਆਂ ਨੇ। ਗੁਰੂ ਨੂੰ ਅਰਦਾਸ ਕਰਨੀ, ਗੁਰੂ ਬਦਲਣਾ ਨਹੀਂ, ਉੱਥੇ ਗੁਰੂ ਨਹੀਂ ਚੇਂਜ ਕਰਨਾ, ਗੁਰੂ ਗੁਰੂ ਗ੍ਰੰਥ ਸਾਹਿਬ ਹੀ ਹੈ, ਇਸ ਤੋਂ ਵੱਡਾ ਗੁਰੂ ਕੋਈ ਨਹੀਂ ਹੈ। ਇਸ ਕਰਕੇ ਆਪਣੇ ਗੁਰੂ ਨੂੰ ਨਹੀਂ ਵਿਸਾਰਨਾ ਨਹੀਂ ਬੇਟੇ ਜੀਵਨ ਦੇ ਵਿੱਚ। ਜਿਹਨੇ ਗੁਰੂ ਦਾ ਇਸ ਪੱਲਾ ਛੱਡਤਾ, ਲਾਈਨ ਬਦਲ ਜਾਏਗੀ, ਭਟਕ ਜਾਏਗਾ ਉਹ। ਇਹ ਜਨਮ ਦਾ ਸੰਸਾਰ ਜਨਮ ਤੇ ਲੱਗਾ ਹੀ ਰਹਿਣਾ ਹੈ, ਇਹ ਤਾਂ ਜੀਣਾ ਮਰਨਾ ਲੱਗਾ ਹੈ, ਸਭ ਦਾ ਨਾਲ ਹੈ। ਜਿਹੜਾ ਵੀ ਆਇਆ ਉਹ ਸੁੱਕ ਗਿਆ। ਗੁਰੂ ਆਏ ਸਾਡੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਜੀ ਆਏ, ਸਰੀਰ ਕਰਕੇ ਆਏ ਚਲੇ ਗਏ, ਭਗਤ ਜਨ ਆਏ, ਆਏ ਚਲੇ ਗਏ, ਅਸੀਂ ਵੀ ਆਣਾ ਚਲੇ ਜਾਣਾ। ਪਰ ਜਿਹੜੇ ਇਸ ਵਿਰਸੇ ਨੂੰ ਛੱਡ ਦੇਣਗੇ, ਗੁਰੂ ਸਾਹਿਬ ਨੂੰ ਛੱਡ ਦੇਣਗੇ, ਸ਼ਬਦ ਗੁਰੂ ਨੂੰ ਛੱਡ ਦੇਣਗੇ, ਥਾਂ ਕੋਈ ਨਹੀਂ, ਫਿਰ ਕੋਈ ਜਗ੍ਹਾ ਨਹੀਂ, ਕੋਈ ਜਗ੍ਹਾ ਨਹੀਂ ਹੈ। ਇਸ ਕਰਕੇ ਆਪਣੇ ਮੈਂ ਤਾਂ ਜੋ ਸਾਡਾ ਉੱਥੋਂ ਦਾ ਮਿਸ਼ਨ ਹੈ, ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ ਜਾਣਾ, ਕਿਸੇ ਸਰੀਰ ਦੀ ਪੂਜਾ ਨਹੀਂ ਕਰਨੀ। ਵੱਡੇ ਮਹਾਂਪੁਰਖ ਆਪਣੀ ਫੋਟੋ ਲੈਣ ਹੀ ਨਹੀਂ ਦਿੰਦੇ ਹੁੰਦੇ ਸੀ।
ਵੱਡੇ ਮਹਾਂਪੁਰਖ ਫੋਟੋ ਨਹੀਂ ਲੈਣ ਦਿੰਦੇ ਹੁੰਦੇ ਸੀ। ਉਹ ਉਹ ਇਸ ਕਰਕੇ ਨਹੀਂ ਲੈਣ ਦਿੰਦੇ ਸੀ ਕਿ ਸਾਡੇ ਤੋਂ ਬਾਅਦ ਇਹ ਫਿਰ ਇਹ ਆਰਤੀ ਉਤਾਰਨਗੇ, ਫਿਰ ਇਹ ਪੂਜਣਗੇ। ਪਰ ਉਹਨਾਂ ਨੇ ਪ੍ਰਚਾਰ ਹੀ ਗੁਰੂ ਗ੍ਰੰਥ ਸਾਹਿਬ ਦਾ ਕੀਤਾ, ਦੂਜਾ ਪ੍ਰਚਾਰ ਨਹੀਂ ਹੋਣ ਦਿੱਤਾ ਉਹਨਾਂ ਨੇ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਪਣੀ ਬਿਸਤਰਾ ਨਹੀਂ ਲਗਾਇਆ, ਆਸਣ ਨਹੀਂ ਲੱਗਣ ਦਿੱਤਾ ਉਹਨਾਂ ਨੇ। ਥੱਲੇ ਬਹਿਣਾ, ਪੁੰਜੇ ਬਹਿਣਾ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਨਹੀਂ, ਉੱਚਾ ਹੋ ਕੇ ਨਹੀਂ ਬਹਿਣਾ। ਕਿਉਂਕਿ ਜਿਹੜੀ ਜਿਹੜੀ ਦਾਤ ਮਿਲੀ ਹੈ ਨਾ ਸਾਨੂੰ, ਗੁਰੂ ਗ੍ਰੰਥ ਸਾਹਿਬ ਕੋਲੋਂ ਮਿਲੀ ਹੈ। ਜਿਹੜੇ ਸ਼ਬਦ ਤੁਹਾਨੂੰ ਅਸੀਂ ਉਚਾਰਨ ਕਰਕੇ, ਰਾਗੀ kirtan ਕਰਕੇ ਆਪਾਂ ਤੁਹਾਨੂੰ ਗਾ ਕੇ ਸੁਣਾਉਂਦੇ ਹਾਂ ਜਾਂ katha ਕਰਦੇ ਹਾਂ, kirtan ਕਰਦੇ ਹਾਂ, ਇਹ ਗੁਰੂ ਗੁਰੂ ਸਾਹਿਬ ਦੀ ਦੇਣ ਹੈ, ਗੁਰੂ ਸਾਹਿਬ ਦੀ ਦੇਣ ਹੈ ਇਹ। ਮੈਨੂੰ ਨਹੀਂ kirtan ਨਹੀਂ ਆਇਆ, ਮੈਨੂੰ katha ਨਹੀਂ ਆਈ ਹੈ, ਇਹ ਤਾਂ ਸਤਿਗੁਰ ਦੀ ਖੇਡ ਹੈ, ਮਾਲਕ ਦੀ ਖੇਡ ਹੈ। ਕਿਸੇ ਨੂੰ ਕੀਰਤਨੀਆ ਬਣਾਤਾ, ਕਿਸੇ ਨੂੰ ਕਥਾਵਾਚਕ ਬਣਾਤਾ, ਕਿਸੇ ਨੂੰ ਢਾਡੀ ਵਾਰੀ ਵਾਰਾਂ ਗਾ ਰਹੇ ਨੇ, ਬੜਾ ਆਨੰਦ ਚ ਹੈ। ਇਹ ਆਪਣੀ ਆਪਣੀ ਮਹਾਰਾਜ ਦੀ, ਸਤਿਗੁਰੂ ਜੀ ਦੀ ਆਪਣੀ ਆਪਣੀ ਖੇਡ ਹੈ ਭਾਈ। ਔਰ ਹੁਣ ਤਾਂ ਮੈਂ ਤਾਂ ਦੇਖਿਆ ਕਿ ਹੁਣ ਤਾਂ ਸਾਡੇ ਬੱਚੇ ਸਾਰੇ kirtan ਕਰਨ ਲੱਗ ਗਏ। ਕਿਤੇ ਮੇਰੇ ਕੋਲ ਸਾਢੇ ਚਾਰ ਸੌ ਪੰਜ ਸੌ ਬੱਚਾ ਸੀ, ਸਾਰੇ ਕੀਰਤਨੀ ਹੋਣ ਲੱਗ ਗਏ, katha ਵੀ ਗਾਣ ਲੱਗ ਗਏ, ਢਾਡੀ ਵਾਰਾਂ ਵੀ ਗਾ ਲਈਆਂ, ਦੇਖੀਆਂ। ਹੁਣ ਵੀ ਬੱਚੇ ਜਾ ਰਹੇ ਨੇ, ਹੁਣ ਵੀ katha ਕਰੀ ਜਾਂਦੇ, kirtan ਕਰੀ ਜਾਂਦੇ, ਜਿਨ੍ਹਾਂ ਨੂੰ ਮਾਲਕ ਦੀ ਦੇਣ ਹੈ, ਬਾਪੂ ਦੇਈ ਆ, ਵੰਡੀ ਜਾਂਦਾ। ਪਰ ਲੱਗਣ ਦੀ ਲੋੜ ਹੈ, ਗੁਰੂ ਪਾਸੇ ਚੱਲਣ ਦੀ ਲੋੜ ਹੈ, ਉੱਥੇ ਮਿਲਦਾ ਹੈ। ਆਪਾਂ ਹੋਰ ਭਟਕਣਾ ਨਹੀਂ, ਗੁਰੂ ਦੀ ਸੰਗਤ ਕਰਨੀ। ਜਿੰਨਾ ਵੀ ਦੁੱਖ ਆਏ, ਸੁੱਖ ਆਏ, ਆਪਣੇ ਬੱਚਿਆਂ ਨੂੰ ਮਹਾਰਾਜ ਦੇ ਕੋਲ ਲੈ ਕੇ ਜਾਇਆ ਕਰੋ ਤੇ ਮਹਾਰਾਜ ਕੋਲ ਅਰਦਾਸ ਕਰਿਆ ਕਰੋ, ਮਹਾਰਾਜ ਇਹਨਾਂ ਨੂੰ ਵਿੱਦਿਆ ਦਾ ਦਾਨ ਦਿਓ, ਮਹਾਰਾਜ ਇਹਨਾਂ ਨੂੰ ਸਿੱਖੀ ਦਾਨ ਦਿਓ। ਤੇ ਗੁਰਸਿੱਖੀ ਦੀ ਦਾਤ ਬਹੁਤ ਜ਼ਰੂਰੀ ਹੈ। ਇੱਥੇ ਰਹਿ ਕੇ ਵੀ ਆਪਾਂ ਗੁਰਸਿੱਖੀ ਕਮਾਣੀ ਹੈ ਬੇਟੇ, ਗਵਾਣੀ ਨਹੀਂ। ਕਿਸੇ ਕਾਰਨ ਚਲੋ ਗਲਤੀ ਹੋ ਵੀ ਗਈ, ਕੋਈ ਗੱਲ ਨਹੀਂ, ਗੁਰੂ ਖਿਮਾ ਕਰੇ, ਬਖਸ਼ੇ, ਬਖਸ਼ਣਹਾਰ ਹੈ, ਉਹ ਬਖਸ਼ਣਹਾਰ ਬਖਸ਼ ਲੈਂਦਾ ਹੈ। ਪੰਜ ਸਿੰਘਾਂ ਦੇ ਕੋਲੋਂ, ਸਿੰਘਾਂ ਕੋਲ ਅਰਦਾਸ ਕਰਕੇ ਆਪਣੇ ਆਪਣੀ ਭੁੱਲ ਨੂੰ ਬਖਸ਼ਵਾ ਸਕਦੇ ਆ ਆਪਾਂ, ਜਿਹਦਾ ਮਨ ਅੰਦਰੋਂ ਆ ਗਿਆ। ਪਰ ਇਹ ਹੈ ਦਾਤ ਸਾਰੀ ਅੰਦਰ ਜੋਤ ਜਿਹੜੀ ਹੈ ਉਹ ਸਤਿਗੁਰ ਦੀ ਹੈ, ਹੋਰ ਕਿਸੇ ਦੀ ਜੋਤ ਨਹੀਂ। ਇਹ ਮਾਲਕ ਨੇ ਆਪਣੀ ਜੋਤ ਟਿਕਾ ਕੇ ਤਾਂ ਤੂੰ ਜੱਗ ਮੇਂ ਆਇਆ। ਉਸ ਮਾਲਕ ਨੇ ਆਪਣੀ ਜੋਤ ਟਿਕਾਈ ਹੈ ਤਾਂ ਤੂੰ ਸੰਸਾਰ ਚ ਆਇਆ। ਸਾਡੀ ਵੱਡੀ ਦੇਣ ਹੈ, ਅਸੀਂ ਗੁਰੂ ਨਾਨਕ ਦੇ ਘਰ ਦੇ ਬੱਚੇ ਹਾਂ। ਅਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਦੇ ਬੱਚੇ ਹਾਂ। ਸਾਡੇ ਪਿਤਾ ਕੌਣ ਹੈ?
ਗੁਰੂ ਗੋਬਿੰਦ ਸਿੰਘ
ਹੈਂ? ਮਾਤਾ ਮਾਤਾ ਸਾਹਿਬ।
ਮਾਤਾ ਸਾਹਿਬ ਦੀ
ਬਸ ਇੱਕ ਗੱਲ ਪੱਕੇ ਬਣ ਕੇ ਰੱਖਣੀ, ਮਾਤਾ ਸਾਹਿਬ ਕੌਰ ਜੀ ਨੂੰ ਆਪਣੇ ਆਪਣੇ ਬੱਚਿਆਂ ਨੂੰ ਵੀ ਮਾਤਾ ਦੀ ਮਾਤਾ ਦੀ ਗੁੜਤੀ ਦੇਣੀ, ਉਹਨਾਂ ਦੇ ਲੜ ਕੇ ਲੜ ਲੱਗੇ ਰਹਿਣਾ ਆਪਾਂ ਨੂੰ। ਬਸ ਇਹੀ ਹੈ, ਜਦੋਂ ਵੀ ਦੁੱਖ ਆਏ ਗੁਰੂ ਸਾਹਿਬ ਜੀ ਕੋਲ ਜਾ ਕੇ ਬੇਨਤੀ ਕਰਨੀ, ਪੱਲਾ ਪਾ ਲੈਣਾ। ਬੜਾ ਵੱਡਾ ਦੁੱਖ ਆ ਜੇ, ਸੰਸਾਰਿਕ ਜੀਵਨ ਹੈ, ਬਹੁਤ ਸਾਰੀ ਗੱਲਾਂ ਜੀਵਨ 'ਚ ਘਟਨਾ ਹੁੰਦੀਆਂ ਰਹਿੰਦੀਆਂ ਨੇ। ਮੈਂ ਦੇਖਦਾ ਅੱਜ ਦੇ ਟਾਈਮ 'ਚ ਬੜਾ ਦੁੱਖ ਜੇ, ਬੜਾ ਕਸ਼ਟ ਨੇ, ਆ ਵੀ ਰਹੇ ਨੇ, ਸੰਸਾਰ ਤੇ ਹੀ ਆ ਰਹੇ ਨੇ ਸਾਰੇ। ਇਹ ਇਕੱਲਾ ਨਹੀਂ ਵੀ ਮੇਰੇ ਇਕੱਲੇ ਤੇ ਤੁਹਾਡੇ ਇਕੱਲੇ ਤੇ ਆ ਰਿਹਾ, ਸਾਰੇ ਸੰਸਾਰ ਦੇ ਵਿੱਚ ਕਸ਼ਟ ਬਹੁਤ ਜ਼ਿਆਦਾ ਭਿਆਨਕ ਭਿਆਨਕ ਕਸ਼ਟ ਨੇ। ਸਰੀਰਕ ਦੁੱਖ ਵੀ ਨੇ, ਮਾਨਸਿਕ ਤਣਾਅ ਬੜਾ ਹੈ, ਬਹੁਤ ਤਣਾਅ ਬੜਾ ਹੈ। ਪਰ ਬੜੀ ਸ਼ਾਂਤੀ ਨਾਲ ਰੱਖੋ ਆਪਣੇ ਆਪ ਨੂੰ, ਬੜੀ ਸ਼ਾਂਤੀ ਨਾਲ ਚੱਲਣਾ ਹੈ, ਘਬਰਾਉਣਾ ਨਹੀਂ। ਗੁਰੂ ਮੇਰੇ ਸੰਗ ਸਦਾ, ਹਾਂ ਗੁਰੂ ਗੁਰੂ ਮੇਰੇ ਸੰਗ ਹੈ, ਮਹਾਰਾਜ ਜੀ ਮੇਰੇ ਨਾਲ ਰਹਿਣਾ।
ਹੈ ਨਾਲੇ।
ਮੈਂ ਬੜੇ ਔਖੇ ਸਮੇਂ 'ਚ ਚੱਲ ਰਿਹਾ ਹਾਂ, ਔਖੀ ਘਾਟੀ ਘਾੜੀ ਟਾਈਮ ਆ ਗਿਆ, ਮਹਾਰਾਜ ਕਿਰਪਾ ਬਚਾ ਕੇ ਰੱਖਣਾ ਮੈਨੂੰ। ਹਾਂ ਮੈਂ ਜਾ ਰਿਹਾ, ਮੈਂ ਚੱਲ ਰਿਹਾ, ਮੈਂ ਆ ਰਿਹਾ, ਮਹਾਰਾਜ ਕਿਰਪਾ ਕਰਨੀ। ਮੈਂ ਦਫ਼ਤਰ ਜਾ ਰਿਹਾ, ਮੈਂ ਕੰਮ ਤੇ ਜਾ ਰਿਹਾ, ਜਿੱਥੇ ਵੀ ਜਾਣਾ ਮਹਾਰਾਜ ਨੂੰ ਹਰ ਟਾਈਮ ਯਾਦ ਰੱਖਣ, ਤਿਆਰ ਆਪਣੇ ਆਪ ਨੂੰ ਤਿਆਰ ਬਰ ਤਿਆਰ ਰੱਖਣ।
ਤੋ ਸੋ ਇਹ ਕੀ ਹੈ ਕਿ ਬੇਨਤੀ ਹੈ ਵੀ ਥੋੜੀ ਬੇਨਤੀ ਹੈ, ਕਿਸੇ ਗਿਲਾ ਇਹ ਨਾ ਕਰਨਾ ਵੀ ਅਹ, ਵੀ ਮੈਂ ਕੋਈ ਅਸੀਂ ਉੱਥੇ ਪ੍ਰਚਾਰ ਉੱਥੇ ਅਲੱਗ ਹੈ, ਇੱਥੇ ਮੈਂ ਉਹੀ ਬੈਠੇ ਸਾਰੇ ਬੈਠੇ ਹੋਏ ਨੇ, ਸਾਰੇ isranasahib ਦੇ ਨਾਲ ਜੁੜੇ ਹੋਏ ਨੇ ਔਰ ਉਹਨਾਂ ਦਾ ਵਿਸ਼ਾ ਹੀ ਇਹੀ ਸੀ ਬਸ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ। ਉਹਨਾਂ ਨੇ ਆਪਣੀ ਤਾਂ ਆਰਾਧਨਾ ਹੋਣੀ।